ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਗਰਮੀ ਇੰਨੀ ਜ਼ਿਆਦਾ ਹੋਈ ਵੀ ਹੈ ਨਾ, ਅੱਜ ਕਿਸੇ ਪ੍ਰੋਗਰਾਮ ਤੋਂ ਆਏ ਤੇ ਆਹ ਦੇਖ ਲਓ ਤੁਸੀਂ, ਬੁਰਾ ਹਾਲ ਹੋਇਆ ਪਿਆ ਹੈ ਗਰਮੀ ਨਾਲ। ਇੰਨੀ ਗਰਮੀ ਹੈ, ਸਾਰੇ ਗਰਮੀਓ ਗਰਮੀ ਹੋ ਗਏ। ਤੇ ਇੱਕ ਭਾਈ ਸਪੈਸ਼ਲ ਦਿਨ ਜੋ ਚੱਲ ਰਹੇ ਆ ਹਨਾ, ਤੁਸੀਂ ਹੁਣ ਬਲੌਗਾਂ 'ਚ ਨਾਲ ਦੀ ਨਾਲ ਦੇਖ ਹੀ ਰਹੇ ਆ। ਤੇ ਆਪਾਂ ਨੇ ਮਨਾਉਣਾ ਜੀ ਕੱਲ੍ਹ ਨੂੰ ਬੇਬੀ ਸ਼ਾਵਰ ਹਨਾ, ਬੇਬੀ ਸ਼ਾਵਰ ਦਾ ਪ੍ਰੋਗਰਾਮ ਰੱਖਿਆ ਹੋਇਆ ਕੱਲ੍ਹ ਨੂੰ। ਤੇ ਅੱਜ ਅਸੀਂ ਕਿਤੋਂ ਆਏ ਤੇ ਬਾਹਰ ਤੋਂ, ਬਾਹਰ ਤੋਂ ਵੀ ਕਿੱਥੋਂ ਆਏ ਤੁਹਾਨੂੰ ਦੱਸ ਦਿੰਦੇ ਆ। ਸ਼ੂਟ ਕਰਕੇ ਆਏ ਆ ਜੀ ਬੇਬੀ ਸ਼ਾਵਰ ਦਾ ਹੀ ਹਨਾ। ਤੇ ਆਏ ਇੱਧਰ ਸਾਡਾ ਵੀਰ ਉਦੋਂ ਤੱਕ ਜੁਟ ਗਿਆ ਜੀ ਡੈਕੋਰੇਸ਼ਨ ਕਰਨ। ਇਹ ਵੀਰ ਨੂੰ ਤੁਸੀਂ ਜਾਣਦੇ ਹੀ ਹੋਵੋਗੇ, ਮੈਂ ਮਿਲਾਉਂਦਾ ਤੁਹਾਨੂੰ ਅੱਗੇ। ਤੇ ਡੈਕੋਰੇਸ਼ਨ ਬਾਈ ਦੀ ਕੰਮ ਬਹੁਤ ਵਧੀਆ ਐਨ ਹਨਾ। ਤੇ ਜੇ ਕਿਸੇ ਨੇ ਕਰਾਉਣਾ ਹੋਇਆ ਭਾਈ ਤਾਂ ਮੌਕਾ ਵੀਰ ਨੂੰ ਜ਼ਰੂਰ ਦਿਓ ਹਨਾ। ਆ ਜਾਓ ਫਿਰ ਤੁਹਾਨੂੰ ਦਿਖਾਉਂਦੇ ਆ ਜੀ ਡੈਕੋਰੇਸ਼ਨ ਤੇ ਨਾਲੇ ਮਿਲਾਉਂਦੇ ਆ ਜੀ ਬਾਈ ਨਾਲ। ਲਓ ਜੀ, ਚੱਲ ਰਹੀ ਹੈ ਡੈਕੋਰੇਸ਼ਨ। ਇਹ ਆਪਾਂ ਨੇ ਇੱਥੋਂ ਡਾਈਨਿੰਗ ਟੇਬਲ ਹਟਾਤਾ ਤੇ ਇੱਧਰ LED ਰਹਿ ਗਈ। ਇਹ ਵੀਰ ਤੁਸੀਂ ਵੈਸੇ ਪਛਾਣਦੇ ਹੋਣੇ ਬਾਈ ਨੂੰ। ਅੱਛਾ, ਮਸ਼ੀਨ ਲਾਈ ਹੋਈ ਹੈ ਗੁਬਾਰੇ ਫੁਲਾਉਣੇ ਨੂੰ। ਕਿਆ ਹਾਲ ਆ ਜੀ ਵੀਰ? ਬੁਲਾਓ ਜੀ, ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਜੀ?
ਸਭ ਵਧੀਆ।
ਇਹ ਮਸ਼ੀਨ ਅੱਛਾ ਗੁਬਾਰੇ ਫੁਲਾਉਣੇ ਵਾਲੀ ਆ। ਇਹ ਤਾਂ ਯਾਰ ਵਧੀਆ। ਬੱਲੇ ਤੇਰੇ ਸਦਕੇ। ਅੱਛਾ, ਗੁਬਾਰਾ ਇਹਦੇ ਚ ਫਸਾ ਕੇ ਥੱਲੇ ਨੂੰ ਦੱਬ ਦੇਣਾ ਇਹਨੂੰ।
ਲੱਗੇ ਵੇ ਨਾ।
ਹਾਂ।
ਲੱਗੇ ਵੇ।
ਅੱਛਾ।
ਆਹ ਲਗਾ ਕੇ ਚੱਲ।
ਆਹ ਚੀਜ਼ ਆ। ਮੈਂ ਤਾਂ ਹੀ ਕਹਾਂ, ਮੈਂ ਕਿਹਾ ਅਸੀਂ ਕਿਤੇ ਗਏ ਹੋਏ ਤੇ ਜੀ, ਜੰਨੇ ਨੂੰ ਵੀਰ ਦਾ ਸਾਨੂੰ ਹਜੇ ਹੁਣ ਫੋਨ ਆਇਆ ਤਾਂ 10 ਕੁ ਮਿੰਟ ਹੋਏ। ਜੰਨੇ ਨੂੰ ਅਸੀਂ ਆਏ, ਉਦੋਂ ਤੱਕ ਤਾਂ ਬਾਈ ਨੇ ਕੰਮ ਬਹੁਤ ਖਿੱਚਤਾ। ਆਹ ਦੇਖੋ, ਆਹ ਦੇਖੋ ਕਿੰਨੀ ਤਿਆਰੀ ਖਿੱਚਤੀ ਉਦੋਂ ਤੱਕ ਬਾਈ ਨੇ। ਹੈਂ, ਮੈਂ ਕਿਹਾ ਯਾਰ, ਉਹ ਨੂਰ ਪੁੱਤ ਭੰਨਣਾ ਨਾ।
ਇਹਦਾ ਫਿਰ ਔਖਾ ਏ।
ਇਹ ਤਾਂ ਬਾਈ ਬਚਾਉਣੇ ਬਹੁਤ ਔਖੇ ਹੋ ਜਾਣੇ ਸਾਨੂੰ। ਡੈਕੋਰੇਸ਼ਨ ਤਾਂ ਵੀਰੇ ਤਾਂ ਕਰ ਜਣੀ, ਪਰ ਸਾਨੂੰ ਬਚਾਉਣੀ ਬਹੁਤ ਔਖੀ ਹੋ ਜਾਣੀ।
ਨਿਆਣਿਆਂ ਤੋਂ ਬਹੁਤ ਔਖੀ ਹੈ।
ਹਾਂ। ਲਓ ਜੀ, ਡੈਕੋਰੇਸ਼ਨ ਭਾਈ, ਸਮਾਨ ਪੂਰਾ ਜੋਰਾਂ ਸ਼ੋਰਾਂ ਤੇ ਚੱਲ ਰਿਹਾ। ਹਾਂ, ਮਸ਼ੀਨ ਯਾਰ ਵਧੀਆ ਲੱਗੀ ਵੈਸੇ ਮੈਨੂੰ। ਇਹ ਕਿੰਨੇ ਕੁ ਦੀ ਆਉਂਦੀ ਵੀਰੇ ਇਹ?
ਇਹ ਆਂਦੀ 1200 ਦੀ।
1200 ਦੀ?
ਹਾਂ ਜੀ।
ਫਿਰ ਤਾਂ ਯਾਰ ਠੀਕ ਆ, ਕੋਈ ਜ਼ਿਆਦਾ ਨਹੀਂ ਹੈ। ਜਿੱਦਾਂ ਅਸੀਂ ਹੁਣ ਕਈ ਵਾਰ ਨਾ, ਜਿੱਦਾਂ ਘਰਾਂ ਜਾਂ ਬਰਥਡੇ ਮਨਾਉਣਾ ਜਾਂ ਕੁਝ ਵੀ, ਹਨਾ, ਉਹ ਚੀਜ਼ ਵਾਸਤੇ ਯਾਰ ਵਧੀਆ, ਨਾਲੇ ਰੇਟ ਵੀ ਜਾਇਜ਼ ਆ, ਕੋਈ ਜ਼ਿਆਦਾ ਨਹੀਂ ਹੈਗਾ।
ਆਪਣੀ ਲਿਆ ਕੇ ਰੱਖ।
ਆਪਣੇ ਜੇ ਬਣਾਉਣੇ ਵਾਲੇ ਬਥੇਰੇ ਜਣੇ ਆ, ਸਾਰੇ ਜਣੇ ਲੱਗ ਪੈਂਦੇ ਦੋ ਦੋ ਚਾਰ ਚਾਰ ਫੜ ਕੇ।
ਹਾਂ, ਇਹ ਵੀ ਗੱਲ ਆ। ਅੱਛਾ, ਇਹ ਵੀ ਭਾਈ ਦੇਖ ਲਓ ਹਨਾ, ਕੋਈ ਜਿਹੜਾ ਮਾੜਾ ਗੁਬਾਰਾ ਉਹ ਫੁੱਟ ਵੀ ਜਾਂਦਾ। ਉਹ ਹੱਥ ਬਾਈ ਦਾ ਬਹੁਤ ਟਿਕਿਆ ਹੋਇਆ। ਨੂਰ ਦੇਖਦੀ ਵੀ ਕਿੱਧਰ ਤੇ ਆਈ ਜਾਂਦੇ ਗੁਬਾਰੇ। ਹਾਂ ਨੂਰੇ, ਕਿਆ ਫੁੱਟ ਗਿਆ? ਕਹਿੰਦੀ ਟੁੱਟ ਗਿਆ। ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਪੁੱਤ। ਆਹ ਦੇ ਫੁੱਟ ਗਿਆ ਇੱਕ ਹੋਰ। ਲਓ ਜੀ, ਚੱਲ ਰਿਹਾ ਪੂਰਾ ਕੰਮ ਜੋਰਾਂ ਸ਼ੋਰਾਂ ਤੇ। ਡੈਕੋਰੇਸ਼ਨ ਵਾਲੀ ਗੱਲ ਬਣਾ ਦੇ ਮੇਰਾ ਬਾਈ, ਹੈ ਨਾ?
ਐਨ ਓਕੇ ਕਰਕੇ।
ਹਾਂ, ਇਹ ਬਾਈ ਤੁਸੀਂ ਪਛਾਣ ਲਿਆ ਹੋਣਾ ਜੀ, ਬਾਈ ਆਇਆ ਤਾਂ ਬਰਥਡੇ ਨੂੰ। ਇਹ ਜਦੋਂ ਇਹ ਸਰਪ੍ਰਾਈਜ਼ ਦਿੱਤਾ ਤਾਂ ਇਹਨਾਂ ਨੇ ਸਾਨੂੰ ਰਾਤ ਨੂੰ 12 ਵਜੇ ਆਣ ਕੇ ਮੇਰੇ ਬਰਥਡੇ ਨੂੰ ਪਿਛਲੇ ਸਾਲ, ਤੇ ਉਸੇ ਵੀਰ ਨੂੰ ਅਸੀਂ ਬੁਲਾਇਆ। ਹੁਣ ਇਹਨੂੰ LED ਤਾਰਨੇ ਦੀ ਲੋੜ ਤਾਂ ਨਹੀਂ ਯਾਰ?
ਨਾ ਨਾ ਜੀ, ਲੋੜ।
ਹਾਂ, ਚੱਲ ਜੂ ਕੰਮ ਇਦਾਂ ਹੀ ਹੈ।
ਮੈਂ ਦੇਖਦਾ ਜੀ।
ਬਸ ਠੀਕ ਆ, ਫੇਰ ਠੀਕ ਆ। ਤੇ ਉਹ ਪੈਪ ਲਗਾਈ ਹੋਈ ਆ ਬਾਈ ਨੇ, ਆਹ ਇਹ ਜਿਹੜੀ ਆਪਣੀ ਹੁੰਦੀ ਆ ਬਿਜਲੀ ਵਾਲੀ ਪੈਪਾਂ ਹੈਂ, ਇਹ ਵੀ ਬਾਈ ਦੇਖ ਲਓ, ਹੈ ਤਾਂ ਮਿਹਨਤ ਆ, ਕੋਈ ਵੀ ਕੰਮ ਆ ਹਨਾ। ਦੇਖ ਲਓ ਕਿੱਕਣਾ ਬਾਈ ਨੇ ਐਨ ਸਜਾਵਟ ਪੂਰੀ ਕਰ ਜਾਣੀ ਐਨ ਇੱਕ ਨੰਬਰ। ਮਿੱਤਰ, ਇਹ ਜਿੱਦਾਂ ਆਪਾਂ ਨੇ ਕੱਲ ਨੂੰ ਯੂਜ਼ ਕਰਨੇ ਆ ਹੁਣ ਇਹ ਅੱਧੇ ਤਾਂ ਯਾਰ ਮੈਂ ਕਹਿੰਦਾ ਊਂ ਫੁੱਟ ਜਾਣੇ ਜਦ ਤੱਕ।
ਹਾਂ ਜੀ। ਜਿਹੜੇ ਹੁਣ ਫੁੱਟ ਗਏ ਜੀ, ਉਹ ਫੁੱਟੂਗੇ।
ਅੱਛਾ।
ਇੱਕ ਵਾਰੀ ਲੱਗ ਗਏ ਫਿਰ ਨਹੀਂ ਫੁੱਟਦੇ।
ਅੱਛਾ।
ਹਾਂ।
ਜਿਹੜੇ ਹੁਣ ਮਤਲਬ ਹੁਣ ਜਿਹੜੇ ਲਾਉਂਦੇ ਹਾਂ।
ਲੱਗਦੇ ਲੱਗਦੇ ਫੁੱਟ ਗਏ, ਉਹ ਫੁੱਟ ਜੂਗੇ। ਉਹ ਨਹੀਂ।
ਅੱਛਾ, ਉੱਦਾਂ ਨਹੀਂ ਫੁੱਟਦੇ। ਉੱਦਾਂ ਕਿੰਨਾ ਕੁ ਟਾਈਮ ਕੱਢ ਦਿੰਦੇ ਇਹ?
ਕੱਢ ਦਿੰਦੇ ਆ, ਜੇ ਅੰਦਰ ਬਾਹਰ ਗਰਮੈਸ਼ ਚ ਲਗਾਏ ਹੋਣ ਫਿਰ ਤਾਂ ਇੱਕ ਦਿਨ ਹੀ ਔਖਾ ਹੁਣ ਤਾਂ 3-4 ਦਿਨ ਕੱਢ ਦੇਣਗੇ।
ਫਿਰ ਤਾਂ ਹਾਂ, ਫਿਰ ਤਾਂ ਨਹੀਂ ਕੱਢਣਾ ਇਹਨਾਂ ਨੇ। ਹਾਂ, ਅੱਛਾ, 3-4 ਦਿਨ ਨਹੀਂ ਜਾਂਦੇ ਕਿਤੇ, ਹੈਂ? ਉਹ ਜਿਹੜੇ ਛੋਟੇ ਛੋਟੇ ਫਲਾਏ ਵੇ ਉਹ?
ਉਹ ਵੀ ਇਸ ਤੇ ਹੀ ਲੱਗਣਗੇ।
ਅੱਛਾ, ਉਹਨਾਂ ਦਾ ਅਲੱਗਾ ਡਿਜ਼ਾਈਨ ਬਣਨਾ ਜੀ।
ਉਹਦੇ ਨਾਲ ਤਾਂ ਲੁੱਕ ਆਣੀ ਆ।
ਅੱਛਾ, ਉਹਦੇ ਨਾਲ ਗੱਲ ਬਣਨੀ ਆ ਬਾਈ ਕਹਿੰਦਾ, ਐਨ ਇੱਕ ਨੰਬਰ। ਆਹ ਵਾਲੇ ਥੋੜੇ ਫਿੱਕੇ ਆ ਨਾ?
ਹਾਂ, ਇਹ ਜਦ ਲੱਗ ਜਾਣਗੇ ਫਿਰ ਪਤਾ ਨਹੀਂ ਲੱਗੇਗਾ।
ਲਓ ਜੀ, ਡੈਕੋਰੇਸ਼ਨ ਭਾਈ। ਇਹ ਆਪਾਂ ਨੇ ਕੱਲੇ ਕੱਲੇ ਗੁਬਾਰੇ ਹੀ ਲਾਣੇ ਕਿ ਕੁਝ ਹੋਰ ਵੀ ਵਿੱਚ ਲਾਉਣਾ ਇਹਦੇ ਐਡ ਕਰਨਾ?
ਜਿੱਦਾਂ ਬੇਬੀ ਸ਼ਾਵਰ ਦਾ ਨਾ, ਤਾਂ ਫਿਰ ਕਿੱਟ ਲੱਗੇਗੀ, ਇੱਕ ਸਾਈਡ ਬॉय ਦੀ ਥੀਮ ਰਹੇਗੀ ਸਾਰੀ, ਇੱਕ ਸਾਈਡ ਗਰਲ ਦੀ ਰਹੇਗੀ।
ਹਾਂਜੀ। ਅੱਛਾ, ਠੀਕ ਆ। ਉਹ ਲਿਆਂਦਾ ਵਾ ਮਟੀਰੀਅਲ ਸਾਰਾ?
ਸਾਰਾ ਕੁਛ।
ਬਸ ਠੀਕ ਆ। ਆਹ ਮਸ਼ੀਨ ਤਾਂ ਯਾਰ ਤੇਰੀ ਮੈਨੂੰ ਬਹੁਤ ਵਧੀਆ ਲੱਗੀ।
ਅਗਲੀ ਵਾਰੀ ਆ ਕੇ ਦੇ ਦਾਂਗੇ।
ਹੈਂ?
ਅਗਲੀ ਵਾਰੀ ਆਏ ਨਾ, ਫਿਰ ਲਿਆ ਕੇ ਦੇ ਦਾਂਗੇ ਪੱਕਾ।
ਹਾਂ, ਲਿਆਈ ਮੇਰਾ ਵੀਰ ਯਾਰ, ਕਿੱਥੇ ਤੇ ਮਿਲਦੀ ਇਹ? ਵੈਸੇ ਤਾਂ ਇਹ ਮਿਲ ਵੀ ਰੋਪੜੋਂ ਵੀ ਮਿਲ ਸਕਦੀ ਹੈ ਨਾ?
ਪਤਾ ਕਰਨਾ ਪਏਗਾ, ਪਰ ਫਿਰ ਉਹਨਾਂ ਦੇ ਰੇਟ 2500, 3000, 2800 ਇਦਾਂ ਦਿੰਦੇ ਆ।
ਅੱਛਾ। ਹਾਂ।
ਆਪਾਂ ਤੁਹਾਨੂੰ ਲਿਆ ਕੇ ਦੇਵਾਂਗੇ ਹੋਲਸੇਲ ਤੇ।
ਹਾਂ, ਇਹ ਵੀ ਗੱਲ ਠੀਕ ਹੈ ਯਾਰ ਤੇਰੀ। ਨੂਰੂ, ਇਹਨੂੰ ਮੌਜ ਲੱਗੀ ਵੀ ਆ।
ਵੀਰ, ਤੁਸੀਂ ਚਾਹ ਪਾਣੀ, ਤੁਹਾਡੇ ਠੰਡੇ ਹੋਏ ਪਈ ਦੁੱਧ, ਦੱਸ।
ਓਹੋ ਵੀਰੇ ਯਾਰ, ਉਹ ਤਾਂ ਪਾਣੀ ਵੀ ਨਹੀਂ ਦਿੱਤਾ ਯਾਰ ਪੀਤਾ ਹੁਣ ਤੱਕ।
ਵੀਰ ਨੂੰ ਆਏ ਹੋਵੇ ਫਟਾਫਟ
ਪਾਣੀ ਤਾਂ ਪੀ ਲਾ ਮੇਰਾ।
ਜਾਮ ਪਤਾ, ਜਿਹੜਾ 1 ਘੰਟੇ ਦਾ ਰਸਤਾ ਸੀ ਨਾ ਉਰੇ, 3 ਘੰਟੇ ਲੱਗ ਗਏ।
ਮੈਂ ਤੁਹਾਨੂੰ ਦੱਸਦਾ, ਮੈਂ ਤੁਹਾਨੂੰ ਰਸਤਾ ਸਮਝਾ ਕੇ ਭੇਜੂੰਗਾ, ਉਧਰ ਨੂੰ ਜਾਇਓ। ਠੀਕ ਆ।
ਇੱਥੋਂ ਮੈਂ ਬਾਹਰ ਨਿਕਲਾਂਗਾ, ਉਹ ਉਹਨਾਂ ਨੇ ਅੱਗੇ ਉਹ ਲਗਾਏ ਹੋਏ ਆ ਟਰੱਕ, ਉਹ ਖੜੇ ਆ, ਟਰੱਕ ਖੜੇ ਆ।
ਨਹੀਂ ਨਹੀਂ, ਮੈਂ ਸਮਝ ਗਿਆ ਗੱਲ ਤੁਹਾਡੀ। ਇਹ ਜਾਮ ਵੈਸੇ ਬਹੁਤੀ ਦੇਰ ਹੁਣ ਰਹਿਣਾ ਨਹੀਂ, ਸਵੇਰ ਦਾ ਲੱਗਿਆ ਹੋਇਆ, ਹੁਣ ਹੋ ਜਾਣਾ ਇਹਦਾ ਹੱਲ।
ਅੱਛਾ, ਸਵੇਰ ਦਾ ਹੀ ਲੱਗਿਆ ਹੋਇਆ।
ਹਾਂ, ਸਵੇਰ ਦਾ ਹੀ ਆ। ਮੈਂ ਤੁਹਾਨੂੰ ਰਸਤਾ ਦੱਸ ਕੇ ਭੇਜੂੰਗਾ, ਉਧਰ ਨੂੰ ਜਾਇਓ ਤੁਸੀਂ। ਥੋੜ੍ਹਾ ਜਿਹਾ ਜਾਣਾ ਤਾਂ ਪਿੰਡਾਂ ਵਿੱਚ ਨੂੰ ਪੈਣਾ, ਪਰ ਚਲੋ ਪੁੱਛ ਕੇ ਬੰਦਾ ਉਧਰ ਨਾਲੋਂ ਸੌਖਾ ਲੰਘ ਹੋ ਜਾਣਾ। ਲਓ ਜੀ, ਐਨ ਟਾਈਟ ਕਰਕੇ ਡੈਕੋਰੇਸ਼ਨ ਹੋਈ ਵੀ ਆ, ਦੇਖੋ। ਮਤਲਬ ਐਂ ਨਹੀਂ ਹੈਗਾ ਵੀ ਹਾਂ ਕੱਲਾ ਕੱਲਾ। ਨੂਰ ਨੂੰ ਸਾਡੀ ਨੂੰ ਵਧੀਆ ਮਿਲਿਆ ਵਾ ਕੰਮ। ਇੱਧਰ ਆ ਦੇਖੋ, ਇਹ ਐਂ ਉਲਝੀ ਪਈ ਆ ਵੀ ਮੈਂ ਕਿਹੜਾ ਕਿਹੜਾ ਚੱਕ ਲਵਾਂ। ਨੂਰੇ, ਓ ਨੂਰੂ, ਉਰੇ ਆ ਪੁੱਤ, ਸਤਿ ਸ੍ਰੀ ਅਕਾਲ ਤਾਂ ਬੁਲਾ ਦੇ। ਓਏ ਕੱਦੂ, ਸਤਿ ਸ੍ਰੀ ਅਕਾਲ। ਉਹ ਪਹਿਲਾਂ ਸਤਿ ਸ੍ਰੀ ਅਕਾਲ ਬੁਲਾਓ। ਓਏ, ਬਾ ਹੁਣ ਨਹੀਂ ਬੁਲਾਉਣੀ, ਇਹ ਮਰਜ਼ੀ ਦੀ ਮਾਲਕਣ ਆ। ਲਓ ਜੀ, ਉਹ ਇੱਕ ਫੋਟੋ ਨੂਰ ਦੀ ਹੈ ਜੀ ਸਾਡੀ ਦੀ, ਆ ਦੇਖੋ ਕਿਆ ਸੋਹਣੀ।
ਆਪਣੀ ਵੀ ਦਿਖਾ ਦੋ, ਅੰਦਰ ਲੱਗੀ ਵੀ ਆ, ਮੇਰੀ ਨੂਰ ਦੀ ਆ।
ਗੁਲਗੁਲਾ ਜਿਹਾ ਕਿਆ ਸੋਹਣਾ ਹੁੰਦਾ ਵਾ।
ਮਨਕੀਰਤੂ ਵਰਗਾ ਹੈ।
ਹਾਂ।
ਅੰਦਰ ਵੀ ਦਿਖਾ ਦੋ।
ਅੰਦਰ ਕਿੱਥੇ ਲੱਗੀ ਹੋਈ ਆ?
ਦੇਖੋ ਤੇ ਸਹੀ ਅੰਦਰ ਜਾ ਕੇ, ਆਹ ਕਮਰੇ ਸਾਹਮਣੇ ਤੋਂ ਇੱਧਰ।
ਅੱਛਾ, ਇੱਧਰ ਆ ਲਾਤੀ। ਠੀਕ ਆ।
ਕਿਹੜੀ ਕਿਸਮਤ ਦੀ ਘੜੀ ਫੋਟੋ ਕਰਾਈ ਕੇ
ਇਹ ਪ੍ਰੀ ਵੈਡਿੰਗ ਵਾਲੀ ਆ, ਹਨਾ?
ਤਾਂ ਹੀ ਕਹਿੰਦੀ, ਪਤਾ ਨਹੀਂ ਕਿਹੜੀ ਕਿਸਮਤ ਦੀ ਘੜੀ 'ਚ ਬਣਾਈ ਹੋਣੀ ਵਿਚਾਰੀ ਲਾ।
ਹਾਂ।
ਰਿਐਕਸ਼ਨ ਤਾਂ ਤੁਸੀਂ ਏਦਾਂ ਦੇ ਰਹੇ ਹੋ।
ਲਓ ਜੀ, ਡੈਕੋਰੇਸ਼ਨ ਪੂਰਾ ਕੰਮ ਓਕੇ ਹੋ ਗਿਆ। ਹੁਣ ਲੱਗਣਾ ਅੱਛਾ, ਆਹ ਚੀਜ਼ ਆ ਮੇਨ।
Baby shower.
Baby shower, ਠੀਕ ਹੈ, ਓਕੇ। ਇਹ ਸਾਨੂੰ
ਅੱਜ ਹੀ ਕਰ ਜਾਣੀ ਫਿਰ ਤੁਸੀਂ ਸਾਰੀ, ਜਿਹੜੀ ਤੁਸੀਂ ਕਹਿੰਦੇ ਤੇ ਕੱਲ ਨੂੰ ਕਰੂੰਗਾ।
ਕਿਹੜੀ ਕੱਲ ਕਿਹੜੀ?
ਤੁਸੀਂ ਕਹਿੰਦੇ ਨਹੀਂ ਸੀ ਵੀ ਸੈਟਅਪ ਅੱਜ ਲਾ ਦੇਣਾ, ਵੀ ਕੱਲ ਨੂੰ ਕਰ ਦੂੰਗਾ, ਮੈਂ ਉਹ ਪੁੱਛਦੀ ਆ ਵੀ ਅੱਜ ਹੀ ਕਰ ਦੇਣਾ
ਨਾ ਨਾ, ਹੁਣੇ।
ਅੱਜ ਹੀ ਨਿਬੇੜ ਦੇਣਾ।
ਹੁਣੇ ਫੇਰ ਇੰਨੇ ਦਾ ਤਾਂ ਲਹਿੰਗਾ ਨਹੀਂ ਜਿੰਨੀ ਬਾਈ ਨੂੰ ਸਵਾਈ ਪੈ ਜਣੀ ਕੱਲ ਨੂੰ ਵਿਚਾਰਾ।
ਮੈਂ ਪੁੱਛਦੀ ਆ ਵੀ।
ਕੱਲ ਨੂੰ ਫੇਰ ਆਉਂਗਾ ਬਾਈ ਵਿਚਾਰਾ। ਆਪਣਾ ਵੈਸੇ ਪਿੰਡ ਕਿਹੜਾ ਵੀਰੇ?
ਖਰੜ ਤੋਂ ਹੀ।
ਖਰੜ ਤੋਂ ਹੀ ਆ ਹਨਾ ਮੇਨ। ਠੀਕ ਆ, ਠੀਕ ਆ। ਇਹ ਡਾਈਨਿੰਗ ਟੇਬਲ ਨੂਰੂ ਦੇ ਦੇ ਪੁੱਤ, ਦੇ ਦੇ। ਉਹ ਲੈ ਲਾ, ਦੂਆ ਲੈ ਲਾ, ਆ ਲੈ ਲਾ, ਆ ਦੇ ਦੇ। ਹਾਂ, ਸ਼ਾਬਾਸ਼। ਤੇ ਡਾਈਨਿੰਗ ਟੇਬਲ ਸਾਨੂੰ ਕਿਤੇ ਸਾਈਡ ਪਰ ਲਾਣਾ ਪੈਣਾ ਜੀ ਇਹ। ਵੀਰ, ਦੁੱਧ ਵੀ ਪੀ ਲਾ ਯਾਰ, ਠੰਡਾ ਹੋ ਗਿਆ।
ਤੇ ਜਾਂ ਤਾਂ ਹੁਣ ਡਾਈਨਿੰਗ ਟੇਬਲ ਆਹ ਰੂਮ 'ਚ ਵਾੜਦੇ ਆ ਬਾਈ ਵਾਲੇ 'ਚ, ਜਾਂ ਫਿਰ ਉੱਧਰ ਸਾਡੇ
ਆਪਣੇ ਵਾਲੇ ਚ ਵੜਨਾ ਹੈ, ਬਾਕੀ ਕੁਰਸੀਆਂ ਉੱਧਰ ਉੱਧਰ ਹੋਣੀਆਂ, ਕਿਤੇ ਕਿਤੇ ਵੀ ਨਹੀਂ ਜਗ੍ਹਾ ਹੈਗੀ।
ਹਾਂ।
ਆਪਣਾ ਕੂਲਰ ਉੱਧਰ ਕਰ ਲਓ।
ਆਹੋ, ਇਹ ਤਾਂ ਕਰਨਾ ਪੈਣਾ ਹੀਲਾ ਇਹਦਾ। ਵੈਸੇ ਜੈਸਮੀਨ, ਜਿੱਥੇ ਤੱਕ ਮੇਰਾ ਆਈਡੀਆ ਏ, ਜੇ ਆਪਣੇ ਵਾਲੇ 'ਚ ਇਹ ਨਾ ਵੜਿਆ ਨਾ, ਆਪਣੇ ਵਾਲਾ ਦਰਵਾਜ਼ਾ ਹੈਗਾ ਥੋੜਾ ਛੋਟਾ, ਆਹ ਵਾਲੇ ਰੂਮ ਦਾ ਆਪਾਂ ਨੇ ਦਰਵਾਜ਼ਾ ਸਟੋਰ ਰੂਮ ਇਹਦੇ ਵਿੱਚ ਨੂੰ ਅਟੈਚ ਆ, ਇਹਦਾ ਮੈਂ 4 ਫੁੱਟ ਦਾ ਦਰਵਾਜ਼ਾ ਰਖਾਇਆ ਹੋਇਆ, ਇਹਦੇ ਵਿੱਚ ਆਰਾਮ ਨਾਲ ਚੱਲ ਜਾਣਾ ਇਹ ਅੰਦਰ, ਜਾਂ ਫਿਰ ਇਹਦੇ 'ਚ ਲਾ ਦੂੰਗੇ ਇਹਨੂੰ।
ਏਦਾਂ।
ਲਓ ਜੀ, ਹੁਣ ਆਹ ਮਸ਼ੀਨ ਤਾਂ ਆਪਾਂ ਕਹੀ ਜਾਂਦੇ ਵੀ ਲਿਆਉਣੀ ਆ, ਲਿਆਉਣੀ ਆ। ਬਾਈ ਕਹਿੰਦਾ ਪਹਿਲਾਂ ਚਲਾ ਕੇ ਵੀ ਦੇਖ ਲਓ, ਕਹਿੰਦਾ ਵੀ ਚੱਲਦੀ ਵੀ ਆ ਤੁਹਾਤੇ। ਚਲਾਣੇ ਤਾਂ ਬਾਈ ਮੈਂ ਜਹਾਜ਼ ਚਲਾ ਲਵਾਂ, ਇੱਕ ਵਾਰ ਸਮਝਿਆ ਮੈਂ ਹੋਵਾਂ ਮਾੜਾ ਜਿਹਾ, ਕੋਈ ਬੰਦਾ ਸਮਝਾ ਦੇਵੇ ਬਸ ਇੱਕ ਵਾਰ ਆਈਡੀਆ ਜਿਹਾ। ਆਹ ਤਾਂ ਫੇਰ ਕੋਈ ਚੀਜ਼ ਨਹੀਂ। ਇਹੋ ਜਿਹੀ ਕੋਈ ਗੱਲ ਨਹੀਂ ਹੈ। ਪਹਿਲਾਂ ਮੇਰਾ ਡੈਕੋਰੇਸ਼ਨ ਦਾ ਹੀ ਕੰਮ ਤਾਂ ਜੀ। ਮੈਂ ਬਾਅਦ
ਪਿਛਲੇ ਜਨਮ ਚ, ਪਿਛਲੇ ਜਨਮ ਚ, ਪਿਛਲੇ ਜਨਮ ਚ ਡੈਕੋਰੇਸ਼ਨ ਦਾ ਕੰਮ ਸੀ।
ਫੇਰ ਮੈਂ ਡੰਗਰ ਰੱਖ ਲਏ। ਹੈਂ, ਹੁਣ ਮੈਂ ਬਣ ਗਿਆ ਜੀ ਬਲੌਗਰ। ਬਾਕੀ ਕੰਮ ਠੀਕ ਆ। ਆਹ ਵਾਲਾ ਕੰਮ ਜਿਹੜਾ ਗੱਠ ਜੀ ਮਾਰਨ ਵਾਲਾ, ਇਹ ਬਾਈ ਤੇਜ਼ ਕਰ ਲੈਂਦਾ, ਮੇਰੇ ਤੇ ਥੋੜੀ ਹੌਲੀ ਵੱਜਦੀ ਆ। ਹੈਂ, ਮੈਂ ਕਿਹਾ ਬਾਈ ਦੀ ਹੈਲਪ ਕਰਾ ਦਈਏ। ਬਾਈ ਵਿਚਾਰਾ
ਕਿੰਨਾ ਸੋਹਣਾ ਬਣ ਗਿਆ ਉਹ ਸਰਕਲ।
ਸਰਕਲ ਸੋਹਣਾ ਬਣ ਗਿਆ, ਹਾਂ। ਬਾਈ ਵਿਚਾਰਾ ਕੱਲਾ ਲੱਗਿਆ ਹੋਇਆ, ਮੈਂ ਕਿਹਾ ਚੱਲ ਮਾੜਾ ਜਿਹਾ ਨਾਲੇ ਟ੍ਰੇਨਿੰਗ ਜੀ ਲੈ ਲੈਂਦੇ ਆ, ਨਾਲੇ ਬਾਈ ਦੀ ਹੈਲਪ ਹੋ ਜੂਗੀ, ਨਾਲੇ ਆਪਾਂ ਨੂੰ ਮਾੜਾ ਜਿਹਾ ਆਈਡੀਆ ਜਿਹਾ ਲੱਗ ਜੂਗਾ ਵੀ ਇਹ ਠੀਕ ਆ ਚੀਜ਼ ਕਿਵੇਂ ਆ, ਹਨਾ? ਵੀ ਇਹਦੇ ਨਾਲੋਂ ਫੂਕ ਵਾਲਾ ਹੀ ਕੰਮ ਸੌਖਾ ਹੈ ਕਿ ਆਹ ਸੌਖਾ? ਏਦਾਂ। ਬਾਕੀ ਕੰਮ ਠੀਕ ਆ।
ਪਰ ਆਹ ਗੱਠ ਵਾਲਾ ਔਖਾ।
ਬਾਈ ਗੱਠ ਥੋੜੀ ਜਲਦੀ ਮਾਰ ਦਿੰਦਾ।
ਐਕਸਪੀਰੀਅੰਸ ਆ ਜਾ, ਤੁਸੀਂ ਵੀ ਦੋ ਤਿੰਨ ਪ੍ਰੋਗਰਾਮ ਲਾਉਣੇ ਆ ਇਹ ਗੱਠਾਂ ਵਾਲੇ। ਹੋ ਜੂਗਾ।
ਦੋ ਤਿੰਨ ਪ੍ਰੋਗਰਾਮ ਲਾਣੇ।
ਫਿਰ ਤਾਂ 2-4 ਦਿਨ ਪਹਿਲਾਂ ਹੀ ਬਣਾਉਣਾ ਪੈਣਾ ਭਾਜੀ ਨੂੰ।
ਹਾਂ।
ਕਿਉਂਕਿ ਇੱਕ ਦਿਨ ਤਾਂ ਇਹਨੂੰ ਗੱਠਾਂ ਮਾਰਦੇ ਨੂੰ ਵੀ ਚਾਹੀਦਾ।
ਇੱਧਰ ਪਹਿਲਾਂ ਮਿਲੋ ਜੀ।
ਨਾ, ਮੈਂ ਬੈਠੀ ਤੇ ਕਿਹੜੇ ਤਰੀਕੇ ਨਾਲ ਸੀ ਇਹ ਕਰਕੇ।
ਮੈਂ ਦੁਬਾਰਾ ਆ ਕੇ ਬਹਿ ਜਾ।
ਕੋਈ ਨਾ, ਮੈਂ
ਇਹ ਭਾਈ।
ਹਜੇ ਇੰਨਾ ਐਕਸਪੀਰੀਅੰਸ ਹੋਇਆ ਨਹੀਂ।
ਯਾਰ, ਹਵਾ ਗਰਮ ਮਾਰਦਾ ਇਹ।
ਹੀਟ ਹੋਈ ਵੀ ਹੈ ਨਾ ਇਹ ਮਸ਼ੀਨ।
ਹਾਂ, ਚੱਲ ਕੇ ਹੀਟ ਹੋਈ ਜਾਂਦੀ ਬਾਈ, ਹਨਾ?
300 ਗੁਬਾਰਾ ਬੁਲਾਤਾ, ਹੀਟ ਹੋ ਜਾਂਦੀ ਹੈ।
100 ਗੁਬਾਰਾ ਬੁਲਾਤਾ ਪਾਪਾ ਜੀ। ਦੇਖ ਲਓ ਤਾਂ ਸਿੱਖਿਆ।
ਆਹ ਦੇਖੋ ਨਾ ਪਾਪਾ ਜੀ, ਆਹ। ਹੈ ਪਾਪਾ ਜੀ, ਆਹ ਦੇਖੋ ਤਾਂ ਮਸ਼ੀਨ। ਬਈ ਯਾਰ, ਇੱਕ ਗੱਲ ਵੈਸੇ ਹੋਰ ਆ ਜੀ, ਸਾਤੇ ਦਾ ਹੁਣ ਮੇਤੇ ਤਾਂ ਕੋਈ ਛੋਟਾ ਫੁੱਲ ਗਿਆ, ਕੋਈ ਬੜਾ ਫੁੱਲ ਗਿਆ, ਹਨਾ? ਜਿਹੜਾ ਬਾਈ ਨੇ ਫੁਲਾਏ ਹੋਏ ਆ, ਉਹ ਇੱਕ ਸਾਰ ਆ।
ਉਹ ਸਰ ਜੀ, ਉਹ ਮੇਜਰਮੈਂਟ ਹੋ ਜਾਂਦਾ।
ਮੇਜਰਮੈਂਟ ਹੋ ਜਾਂਦੀ ਆ, ਉਹੀ ਗੱਲ ਆ, ਉਹਨੂੰ ਬਾਈ ਨੂੰ ਆਈਡੀਆ ਨਾ ਪੂਰਾ। ਤੇ ਆ ਮੇਰੇ ਵਾਲੇ ਤਾਂ ਪਤਾ ਨਹੀਂ ਵਿੱਚ ਲੱਗਣੇ, ਪਤਾ ਨਹੀਂ ਨਹੀਂ, ਮੈਂ ਬੜੇ ਬੜੇ ਜਿਹੇ ਫੁਲਾਈ ਜਾਂਦਾ।
ਤੇ ਆਹ ਦੇਖੋ ਤਾਂ ਪਾਪਾ ਜੀ ਇੱਧਰ।
ਦੇਖਿਓ ਕਿੱਦਾਂ ਫੈਲਾਉਂਦੇ ਆ।
ਇਹ ਐਦਾਂ ਕਰਕੇ ਨਾ, ਆਹ ਮਸ਼ੀਨ ਲਿਆਣੀ ਹੁਣ ਆਪਾਂ ਮੰਮੀ।
ਮੰਮੀ ਕਹਿੰਦਾ ਕੰਮ ਬਹੁਤ ਵਧੀਆ ਪੁੱਤ।
ਮੰਮੀ ਸਾਹਮਣੇ ਬੇਇੱਜ਼ਤੀ ਹੋ ਗਈ।
ਮੰਮੀ ਸਾਹਮਣੇ, ਮਾਤਾ ਸਾਹਮਣੇ ਕਦੇ ਕੋਈ ਬੇਇੱਜ਼ਤੀ ਨਹੀਂ ਹੁੰਦੀ।
ਉਹ ਹੋਰ ਗੱਲ ਆ, ਮੈਂ ਕਹਿੰਦਾ ਗੱਡੀ ਗੁੱਡੀ ਮਾ ਵੀ ਹਵਾ ਭਰ ਜਾਂਦੀ ਹੈ।
ਪਰ ਇੱਕ ਗੱਲ ਆ ਬਾਈ, ਦੇਖ ਲਓ, ਮਸ਼ੀਨ ਹੱਥ ਨਹੀਂ ਰੱਖਣ ਦਿੰਦੀ ਆਪਣੇ ਪਰ, ਇੰਨੀ ਮਸ਼ੀਨ ਦੀ ਉਹ ਆ ਨਾ, ਵੀ ਕਹਿ ਲਓ ਸਪੀਡ ਜਾਂ ਕਹਿ ਲਓ, ਹਨਾ।
ਮਸ਼ੀਨ ਬਾਹਲੀ ਹੋਈ ਤੇਜ਼ ਆ।
ਓਏ।
ਕਿਆ ਹੋਇਆ?
ਕਿਆ ਕਹਿੰਦਾ ਚਾਚੂ?
ਖੇਲਣੇ ਨੂੰ ਨਹੀਂ ਹੈਗੀ ਇਹ।
ਬਾਈ, ਬਹੁਤ ਸਪੀਡ ਆ ਮਸ਼ੀਨ ਦੀ। ਤੇ ਡੈਕੋਰੇਸ਼ਨ ਵਾਲਾ ਸਮਾਨ ਜੀ ਸਾਡੇ ਕੋਲ ਸਾਰਾ ਮਿਲੂਗਾ ਤੁਹਾਨੂੰ। ਤੁਸੀਂ ਕਿਤੇ ਵੀ ਡੈਕੋਰੇਸ਼ਨ ਕਰਾਣੀ ਹੋਵੇ, ਸਾਨੂੰ ਮਿਲੋ।
ਰਵਿੰਦਰ ਸਿੰਘ ਔਜਲਾ, ਫੂਲ ਪਿੰਡ।
ਸਾਰਾ ਸਮਾਨ ਬੇਬੀ ਸ਼ਾਵਰ ਦਾ। ਬਸ ਤੁਹਾਨੂੰ ਹੁਣ ਮਿਲਦੇ ਆ ਥੋੜੇ ਟਾਈਮ ਤੱਕ, ਤੁਹਾਨੂੰ ਫਿਰ ਸਾਰੀ ਡੈਕੋਰੇਸ਼ਨ ਹੋਈ ਵੀ ਦਿਖਾਉਂਦੇ ਆ ਜੀ। ਲਓ ਜੀ ਭਾਈ, ਹੋ ਗਈ ਕੰਪਲੀਟ ਆਪਣੀ ਡੈਕੋਰੇਸ਼ਨ ਹੈ। ਆ ਤੁਸੀਂ ਦੇਖ ਸਕਦੇ ਆ, ਬੇਬੀ ਸ਼ਾਵਰ ਬਾਈ ਨੇ ਲਿਖਤਾ ਐਨ। ਦੇਖੋ, LED ਪਿੱਛੇ ਸੀਗੀ, ਬਾਈ ਕਹਿੰਦਾ ਵੀ ਆਪਾਂ ਤਾਰਨੀ ਨਹੀਂ ਆ, ਐਦਾਂ ਹੀ ਆਪਾਂ ਇਹਦਾ ਹੱਲ ਕਰ ਦੇਣਾ। ਦੇਖ ਲਓ, ਬਿਲਕੁਲ ਵੀ LED ਨਹੀਂ ਦਿਖਦੀ ਹੈ ਨਾ, ਮਾੜੀ ਮੋਟੀ ਉਹ ਆ ਦਿਖਦੀ। ਐਨ ਵਧੀਆ ਬਣਾਤੀ ਬਾਈ ਨੇ ਗੱਲਬਾਤ ਐਂਡ। ਇੱਧਰ ਆ ਗਿਆ ਜੀ ਬੇਬੀ ਬੁਆਏ ਤੇ ਇੱਧਰ ਆ ਗਈ ਜੀ ਬੇਬੀ ਗਰਲ, ਹੈ ਨਾ। ਤੇ ਐਨ ਬਣਾਤੀ ਬਾਈ ਨੇ ਗੱਲਬਾਤ। ਬਾਕੀ ਹੁਣ ਦੀਦੀ ਹੋਰਾਂ ਨੂੰ ਦਿਖਾਉਂਦੇ ਆ ਭਾਈ, ਫੈਮਿਲੀ ਨੂੰ, ਹਨਾ। ਉਹ ਸਾਰੇ ਅੰਦਰ ਬੈਠੇ, ਉਹਨਾਂ ਨੂੰ ਹਜੇ ਪਤਾ ਨਹੀਂ ਵੀ ਕੰਪਲੀਟ ਹੋ ਗਿਆ। ਤੇ ਹੁਣ ਕੰਪਲੀਟ ਹੋਇਆ। ਅਸਲ 'ਚ ਮਿਹਨਤ ਬਹੁਤ ਆਉਂਦੀ ਆ, ਮਿਹਨਤ ਘੱਟੋ ਘੱਟ ਵੀ ਬਾਈ ਨੂੰ ਮੈਂ ਕਹਿੰਦਾ 1.5 ਘੰਟਾ ਹੋ ਗਿਆ ਲੱਗੇ ਨੂੰ ਵੀਰ ਨੂੰ, ਹਨਾ, ਤੇ ਹੁਣ ਜਾ ਕੇ ਕੰਪਲੀਟ ਹੋਇਆ। ਤੇ ਬਾਕੀ ਤੁਸੀਂ ਦੱਸਿਓ ਭਾਈ, ਐਨ ਇੱਕ ਨੰਬਰ ਕੰਮ ਆ, ਮੈਨੂੰ ਤਾਂ ਸਾਰਾ ਸੋਹਣਾ ਲੱਗਿਆ ਬਾਈ ਦਾ ਕੰਮ, ਹਨਾ। ਤੇ ਬਾਕੀ ਤੁਸੀਂ ਦੱਸਿਓ ਸਾਰੇ ਜਾਣੇ, ਜੇ ਕਿਸੇ ਨੇ ਕਰਾਉਣੀ ਹੋਈ ਡੈਕੋਰੇਸ਼ਨ ਤਾਂ ਵੀਰ ਦਾ, ਵੀਰ ਆਪਣਾ ਨੰਬਰ ਬੋਲ ਦਿਓ ਮਾੜਾ ਜਿਹਾ।
ਨੰਬਰ ਆਪਣਾ ਹੈਗਾ ਜੀ 9023592012, 9023592012। ਆਪਣਾ ਇੰਸਟਾਗ੍ਰਾਮ ਤੇ ਅਕਾਊਂਟ ਹੈ ਮਨੀ ਡੈਕੋਰੇਸ਼ਨ PB 65 ਤੋਂ। ਅਗਰ ਕਿਸੇ ਨੇ ਵੀ ਡੈਕੋਰੇਸ਼ਨ ਇੱਦਾਂ ਦੀ ਕਰਾਣੀ ਹੋਵੇ ਤਾਂ ਤੁਸੀਂ ਜਿਹੜਾ ਮੈਂ ਨੰਬਰ ਦੱਸਿਆ, ਜਾਂ ਤੁਸੀਂ ਇੰਸਟਾਗ੍ਰਾਮ ਤੇ ਜਾ ਕੇ ਮੈਨੂੰ DM ਕਰ ਸਕਦੇ ਹੋ।
ਠੀਕ ਆ ਜੀ, ਠੀਕ ਆ। ਲਓ ਜੀ, ਬਾਈ ਗੈਲ ਸਾਡੀ ਮੁਲਾਕਾਤ ਇਦਾਂ ਹੀ ਹੋਈ ਤੀ ਬਾਈ, ਜਦੋਂ ਮੈਂ ਪਹਿਲਾਂ ਵੀ ਦੱਸਿਆ ਵੀ ਬਰਥਡੇ ਨੂੰ ਗਿਫਟ ਲੈ ਕੇ ਆਏ ਨਾ, ਉਹ ਸਰਪ੍ਰਾਈਜ਼ ਲੈ ਕੇ ਆਏ ਤੇ ਇਹ, ਤੇ ਅਸੀਂ ਬਾਈ ਨੂੰ ਇਹ ਫਿਰ ਬੁਲਾਇਆ ਹੁਣ ਦੁਬਾਰਾ, ਹਨਾ। ਤੇ ਬਾਈ ਨੇ ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਆ।
ਤੇ ਇਹ ਸਾਈਡਾਂ ਵਾਲੇ ਵੀਰੇ, ਜੇ ਹੁਣ ਆਪਾਂ ਚੱਕ ਕੇ ਸਾਈਡ ਰੱਖਣੇ ਹੋਣ, ਇਹਨਾਂ ਨੂੰ ਆਪਾਂ ਚੱਕ ਸਕਦੇ ਹਾਂ ਨਾ?
ਹਾਂਜੀ, ਹਾਂਜੀ, ਇਹਨਾਂ ਦੇ ਨੀਚੇ ਨਾ ਆਪਾਂ ਵੇਟ ਪਾਇਆ ਹੋਇਆ।
ਅੱਛਾ, ਨੀਚੇ।
ਪਾਣੀ ਦਾ, ਹਾਂ। ਕਈ ਇਦਾਂ ਹੀ ਰੱਖ, ਵੇਟ ਨਹੀਂ ਲਗਾਉਂਦੇ, ਉਹ ਐਵੇਂ ਉੱਧਰ ਉੱਧਰ ਗਿਰਦੇ ਰਹਿੰਦੇ ਆ।
ਹਾਂ, ਹਾਂ, ਹਾਂ।
ਜੇ ਗਿਰ ਵੀ ਗਿਆ, ਹਾਂ, ਠੀਕ ਹੈ, ਤਾਂ ਫਿਰ ਇਹ ਕਿਤੇ ਜਾਏਗਾ ਨਹੀਂ, ਆਟੋਮੈਟਿਕ ਏਦਾਂ ਆਪਣਾ ਆਰਾਮ ਨਾਲ ਏਦਾਂ ਖੜਾ ਹੋ ਜਾਏਗਾ।
ਇਹਨੇ ਉੱਥੇ ਹੀ ਆ ਜਾਣਾ ਮਤਲਬ। ਹਾਂ, ਲਓ ਜੀ।
ਐਵੇਂ ਗਿਰੇਗਾ ਗੁਰੇਗਾ ਨਹੀਂ ਇੱਧਰ ਉੱਧਰ। ਪਾਣੀ ਥੋੜਾ ਵੇਟ ਜੇ ਜ਼ਿਆਦਾ ਹੋਵੇ ਨਾ।
ਹਾਂ।
ਆਪਾਂ ਨਾਰਮਲ ਰੱਖਿਆ ਹੋਇਆ।
ਨਹੀਂ, ਠੀਕ ਆ, ਠੀਕ ਆ। ਦੇਖੋ ਜੀ ਬਾਈ, ਇਹ ਵੀ ਬਹੁਤ ਕਲਾ ਵਾਲੀ ਓ ਗੱਲ ਆ, ਦੇਖ ਲਓ ਹਨਾ, ਸਟੈਂਡ ਇਹ ਬਣਾਤਾ ਬਾਈ ਨੇ ਕਹਾਣਾ ਇੱਕ ਤਰ੍ਹਾਂ ਦਾ।
ਹੁਣ ਕਈਆਂ ਨੂੰ ਲੱਗਦਾ ਕਿ ਇਹਦੇ ਵਿੱਚ ਪਾਈਪ ਪਾਈ ਹੋਣੀ। ਹਾਂ। ਆਪਾਂ ਬਿਨਾਂ ਪਾਈਪ ਤੋਂ ਸਾਰਾ ਕੰਮ ਕੀਤਾ ਹੋਇਆ।
ਬਿਨਾਂ ਪਾਈਪ ਤੋਂ ਕੀਤਾ ਹੋਇਆ ਏ। ਨਹੀਂ, ਸਹੀ ਗੱਲ ਆ ਜੀ। ਦੇਖੋ ਪਾਈਪ, ਵੈਸੇ ਜੇ ਪਾਈਪ ਹੁੰਦੀ, ਪਾਈਪ ਦਿਖ ਵੀ ਜਾਣੀ ਤੀ ਤੁਹਾਨੂੰ, ਪਾਈਪ ਹੈ ਨਹੀਂ। ਆ ਦੇਖੋ ਰੱਸੀ ਜੀ ਹੋਆ ਬਾਈ ਨੇ ਯੂਜ਼ ਕਰੀ ਹੋਈ। ਬਹੁਤ ਵਧੀਆ ਕੰਮ ਕਰਿਆ ਬਾਈ ਨੇ ਐਨ ਹਨਾ। ਤੇ ਬਾਕੀ ਭਾਈ ਤੁਸੀਂ ਵੀ ਦਿਓ ਮੌਕਾ ਬਾਈ ਨੂੰ, ਜੇ ਕਰਾਉਣਾ ਹੋਇਆ ਕਿਸੇ ਨੇ ਵੀ ਕੋਈ ਵੀ ਪ੍ਰੋਗਰਾਮ, ਤਾਂ ਵੀਰ ਨੂੰ ਜ਼ਰੂਰ ਮੌਕਾ ਦਿਓ ਇੱਕ ਵਾਰ। ਬਾਈ ਦਾ ਸੁਭਾਅ ਬਹੁਤ ਵਧੀਆ, ਗੁਰਸਿੱਖ ਮੁੰਡਾ ਏ, ਹੈਂ, ਤੇ ਐਨ ਮਤਲਬ ਕਹਿ ਲਓ ਆਪਣੇ ਕੰਮ 'ਚ ਮਗਨ ਰਹਿੰਦਾ। ਨਾ ਕੋਲ ਖੜਨ ਦੀ ਲੋੜ ਆ ਵੀਰ ਦੇ। ਦੇਖ ਲਓ, ਅਸੀਂ ਆਪਣਾ ਚਲੋ ਅੰਦਰ ਬੈਠੇ ਤੇ ਵੀਰ ਨੇ ਐਨ ਕੰਪਲੀਟ ਕਰਕੇ ਵੀਰ ਨੇ ਆਪਣਾ ਦਰਵਾਜ਼ਾ ਖੜਕਾਤਾ, ਕਹਿੰਦਾ ਵੀਰੇ ਆਪਣਾ ਚੈੱਕ ਕਰ ਲਓ, ਐਨ ਓਕੇ ਹੋ ਗਈ ਰਿਪੋਰਟ। ਤੇ ਵੀਰੇ ਯਾਰ ਮੈਨੂੰ ਮਸ਼ੀਨ ਦਾ ਜ਼ਰੂਰ ਮੇਰਾ ਵੀਰ ਦੱਸੀਂ, ਹੈ ਨਾ?
ਅਗਲੀ ਵਾਰੀ ਗੇੜਾ ਮਾਰਾਂਗੇ ਜ਼ਰੂਰ, ਫਿਰ ਤੁਹਾਨੂੰ ਦੇ ਕੇ ਜਾਵਾਂਗੇ।
ਹਾਂ।